ਤੁਸੀਂ ਆਇਆ ਕਿ 35 ਸਾਲ ਤੋਂ ਪਹਿਲੀ ਵਾਰ ਸਾਰਾ ਏਰੀਆ ਕੀ ਹਾਂਜੀ ਹਾਂਜੀ ਪੱਕੀਆਂ ਡਿਊਟੀਆਂ ਲੱਗੀਆਂ ਸਭ ਜਿਹੜੀਆਂ ਉਹ ਲੱਗਿਆ ਰਹਿਣ ਨਾ ਚੇਂਜ ਹੋਣ ਤਾਂ ਸਭ ਬੜਾ ਵਧੀਆ ਖੁਸ਼ ਹੋਣਾ ਸ਼ੋਰ ਕਰਨਾ ਬਹੁਤ ਬਹੁਤ ਸਾਰਾ ਇਹ ਜਿਹੇ ਫੋਰਮ ਦੇ ਵਿੱਚ ਆਪਾਂ ਇਹਨੂੰ ਗੱਲ ਵੀ ਰੱਖ ਦਿੰਨੇ ਆ ਕਿ ਦਾ ਟਾਈਮ ਲਿਮਿਟ ਸ਼ੁੱਡ ਬੀ ਡਿਫਾਈਨਡ ਕੀ ਉਹ 30 ਡੇਜ਼ ਨੇ ਜਾਂ 60 ਡੇਜ਼ ਜੇ ਆਗਸਟ ਆਊਟ ਸੀਜ਼ਨ ਹੈ 60 ਡੇਜ਼ ਦਾ ਹੋਵੇ 90 ਡੇਜ਼ ਦਾ ਹੋਵੇ ਬਟ ਦੇਰ ਸ਼ੁੱਡ ਬੀ ਅ ਟਾਈਮ ਲਿਮਿਟ ਪਰ ਹਰ ਹਾਲਤ ਹਮ ਬਣਾ ਲੈ ਕੁਛ ਨਹੀਂ ਬਤਾ ਏਡਰਸ ਅਮੇ ਸਾਨੂੰ ਤੁਹਾਡੇ ਕੋਲੋਂ ਬਹੁਤ ਜ਼ਿਆਦਾ ਉਮੀਦਾਂ ਨੇ ਔਰ ਸਾਨੂੰ ਉਮੀਦ ਹੈ ਕਿ ਇਹ ਸਾਡੀਆਂ ਉਮੀਦਾਂ ਦੇ ਤੁਸੀਂ ਪੂਰਾ ਉਤਰੋਗੇ ਕਿਉਂਕਿ ਤੁਹਾਡਾ ਜੋ ਤੁਸੀਂ ਇਹ ਛੋਟੇ ਜਿਹੇ ਨੋਟਿਸ ਦੇ ਉੱਤੇ ਸਾਰੇ ਤੁਹਾਡੇ ਨਾਲ ਪਿਆਰ ਕਰਦੇ ਨੇ ਉਹ ਸਾਰੇ ਹੀ ਲਾਲ ਨਾ ਲਾਲ ਵਾਲੇ ਬੰਦੇ ਨੇ ਵਪਾਰੀ ਬੰਦੇ ਇਹ ਚਾਹੁੰਦੇ ਨੇ ਕਿ ਤੁਹਾਡਾ ਤੁਹਾਡੇ ਨਾਲ ਜਿਹੜਾ ਤਾਲਮਿਲ ਬੜਾ ਸਟਰੇਜਨ ਦਾ ਜਿਹੜਾ ਨੇ ਕਿ ਉਹ ਪ੍ਰੋਬਲਮ ਕੀਤਾ ਆ ਆਰ ਪੀਐਸ ਮੈਨ ਜਨ ਸਪੋਰਟ ਬ੍ਰਾਂਚ ਅਸਜੀ ਜੀ ਥੈਂਕ ਯੂ ਵੈਰੀ ਮਚ ਸਖਤੀ ਨਾਲ ਕਾਰਵਾਈ ਕਰਾਂਗੇ ਤੁਹਾਨੂੰ ਪੁਲਿਸ ਦੀ ਵੀਡੀਓ ਪ੍ਰਪੋਜ਼ਲ ਗਈ ਹੋਈ ਹੈ ਪਰ ਥੋੜਾ ਉਹ ਸਲੋ ਚੱਲ ਰਹੀ ਹੈ ਉੱਤੇ ਵੀ ਗੌਰ ਕਰਦੇ ਮੈਂ ਹੁਣ ਬੇਸਿਕਲੀ ਕੀ ਹੈ ਕਿ 750 ਬੰਦਾ ਸਰ ਦਾ ਰਿਟਾਇਰ ਹੋ ਗਿਆ ਹੈ ਮੈਂ ਤੇ 3 ਮਹੀਨੇ ਇੱਥੇ ਨਹੀਂ ਸੀਗਾ ਉੱਤੇ 3 ਮਹੀਨੇ 750 ਬੰਦਾ ਰਿਟਾਇਰ ਹੋ ਗਿਆ ਕਿਉਂਕਿ ਸਾਰੇ ਲੋਕ ਬਾਅਦ ਚ ਹੈਗੇ ਕੋਈ ਹੋਰ ਬੱਚਿਆ ਕੋਲ ਜਾਣਾ ਚਾਹੁੰਦਾ ਪੁਲਿਸ ਦੀ ਜੌਬ ਔਖੀ ਹੈ ਸੋ ਉਸ ਕਰਕੇ ਸਾਨੂੰ ਇਹ ਸੀ ਵੀ ਟ੍ਰੈਵਲ ਪੀਸੀਆਰ ਨੂੰ ਪਹਿਲਾਂ ਕਵਰ ਕਰ ਲਈਏ ਕਿਉਂਕਿ ਸਾਡੀ ਬੇਸਿਕ ਚੀਜ਼ ਜਿਹੜੀ ਚੱਲਦੀ ਰਹੇ ਫਿਰ ਟੂਰਿਜ਼ਮ ਕੋਲ ਵੀ ਆਪਾਂ ਦੂਰ ਲੈ ਕੇ ਆਵਾਂਗੇ ਜੀ ਜਿਹੜੀ ਗੁਜਰਾਤ ਵਾਲੀ ਗੱਲ ਸਿੱਖ ਸਾਹਿਬ ਨੇ ਕਹੀ ਹੈ ਉਹ ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਕਿ ਸੰਪਰਕ ਪ੍ਰੋਗਰਾਮ ਜਿਹੜਾ ਪੰਜਾਬ ਚ ਪਬਲਿਕ ਨਾਲ ਤਾਲ ਮਿਲ ਪੁਲਿਸ ਦਾ ਉਹਨੂੰ ਵਿਧਾਇਆ ਜਾਵੇ ਉਹਦੇ ਤਹਿਤ ਅਜ ਅੰਮ੍ਰਿਤਸਰ ਦੇ ਵਿੱਚ ਸਾਰੇ ਵਪਾਰ ਮੰਡਲ ਤੇ ਸਾਰੀਆਂ ਮੈਨ ਅਸੋਸੀਏਸ਼ਨਸ ਨਾਲ ਮੀਟਿੰਗ ਕੀਤੀ ਗਈ ਹੈ ਔਰ ਉਹਦੇ ਤੇ ਜਿਹੜੀ ਚਰਚਾ ਦੇ ਵਿਸ਼ਾ ਸੀਗੇ ਉਹ ਸੀਗਾ ਕਿ ਮੇਨਲੀ ਟ੍ਰੈਫਿਕ ਪਾਰਕਿੰਗ ਤੇ ਓਵਰ ਆਲ ਸਿਕਿਉਰਿਟੀ ਸਿਨੈਰੀਓ ਕਿ ਚ ਕਾਫੀ ਪੁਲਿਸ ਦੇ ਲੇਟੈਸਟ ਵਿਜ਼ਿਬਿਲਟੀ ਆ ਵਧੀਆ ਹੈ ਉਹਦੇ ਬਾਰੇ ਵੀ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਔਰ ਕੁਝ ਸੁਝਾਅ ਸੀਗੇ ਨਵੀਆਂ ਪਾਰਕਿੰਗਸ ਦੇ ਵਨ ਵੇਟ ਟ੍ਰੈਫਿਕ ਦੇ ਉਹਨਾਂ ਤੇ ਪੜੀ ਲੰਬੀ ਚੌੜੀ ਚਰਚਾ ਹੋਈ ਹੈ ਔਰ ਅਸੀਂ ਇਹ ਡਿਸੀਜਨ ਲਿਆ ਕਿ ਦੋ ਫੋਰਮ ਜਿਹੜੇ ਨੇ ਇੱਕ ਸਿਵਲ ਲਾਈਨ ਏਰੀਆ ਦਾ ਇੱਕ ਵੌਲਟ ਸਿਟੀ ਦਾ ਉਹ ਜਿਹੜਾ ਟਰੇਡਰਸ ਦੇ ਨਾਲ ਉਹਦੇ ਅਲੱਗ ਦੋ ਫੋਰਮ ਬਣਾਏ ਜਾਣਗੇ ਜੋ ਕਿ ਡਿਮਾਂਡ ਸੀ ਔਰ ਇਸ ਤੋਂ ਇਲਾਵਾ ਰੈਗੂਲਰਲੀ ਇਹ ਮੀਟਿੰਗ ਜਿਹੜੀਆਂ ਚੱਲਣਗੀਆਂ ਇੱਕ ਮਹੀਨਾ ਸੰਪਰਕ ਪ੍ਰੋਗਰਾਮ ਹੈਗਾ ਜਿੱਚ ਇੱਕ ਕਸਟਡਰ ਅਫਸਰ ਐਟ ਲੀਸਟ ਇੱਕ ਮਹੀਨੇ ਚ ਦੋ ਮੀਟਿੰਗਾਂ ਜ਼ਰੂਰ ਇੱਕ ਹਫ਼ਤੇ 'ਚ ਦੋ ਮੀਟਿੰਗਾਂ ਜ਼ਰੂਰ ਕਰੇਗਾ ਔਰ ਨੀਚੇ ਲੈਵਲ ਤੇ ਮੁਹੱਲਾ ਕਮੇਟੀ ਵਾਰਡ ਕਮੇਟੀਆਂ ਵੀ ਬਣਾਈਆਂ ਗਈਆਂ ਐ ਜਿੱਚ ਐਸ ਐਚ ਓ ਸਹਿਬਾਨ ਤੇ ਜਿਹੜੇ ਡੀ ਐਸ ਪੀਜ਼ ਨੇ ਉਹ ਸਾਰਿਆਂ ਨੂੰ ਅਸੀਂ ਏਰੀਆ ਵੰਡ ਕੇ ਔਰ ਆਪਣੇ ਥਾਣੇ ਦੇ ਏਰੀਆ ਦੇ ਵਿੱਚ ਵੀ ਲੋਕਾਂ ਦੇ ਨਾਲ ਸੰਪਰਕ ਕਰਨਗੇ ਸੋ ਦਾ ਡਰੱਗਸ ਤੇ ਸਟਰੀਟ ਕ੍ਰਾਈਮ ਨੂੰ ਅਸੀਂ ਹੋਰ ਵੀ ਮਜ਼ਬੂਤੀ ਨਾਲ ਪਬਲਿਕ ਦੀ ਕੋਆਪਰੇਸ਼ਨ ਨਾਲ ਇਹਨੂੰ ਠੱਲ ਪਾ ਸਕੀ ਸਰ ਮੀਟਿੰਗਸ ਚੱਲਦੀਆਂ ਸਾਡੇ ਨਾਲ ਵੀ ਸਭ ਮੀਟਿੰਗ ਕੀਤੀ ਸੀ ਇਹ ਪਾਲਪਰਾਂ ਨਾਥਿੰਗ ਹੈਸ ਬੀਨ ਇੰਪਲੀਮੈਂਟਡ ਸੋ ਬਣਾ ਕਾਹਦੇ ਬਾਰੇ ਜੀ ਟ੍ਰੈਫਿਕ ਨੂੰ ਲੈ ਕੇ ਹੈ ਨਾ ਟ੍ਰੈਫਿਕ ਨੂੰ ਲੈ ਕੇ ਉਹ ਸਾਡੇ ਕੋਲ ਕਾਫੀ ਇਨਪੁਟਸ ਜਿਹੜੀਆਂ ਲਈਆਂ ਸੀ ਉਹਨਾਂ ਨੇ ਕੋਈ ਨਹੀਂ ਮੇਰੇ ਖਿਆਲ ਹੁਣ ਤੱਕ ਕਾਫੀ ਅਸੀਂ ਫੋਰਸ ਵੀ ਦਿੱਤੀ ਹੈ ਜੀ ਉਹਦੇ ਚ ਤੁਹਾਨੂੰ ਹੁਣ ਦਿਖੇਗਾ ਜੀ ਉਹਦਾ ਚੇਂਜਸ ਵੀ ਕਾਫੀ ਕੀਤੇ ਆ ਕਿ ਰੋਸਟਰ ਕਿਦਾਂ ਬਣੇਗਾ ਸਾਰਾ ਉਹ ਆਈ ਥਿੰਕ ਤੁਸੀਂ ਆਉਣ ਵਾਲੇ ਦਿਨਾਂ 'ਚ ਤੁਸੀਂ ਉਹ ਦੇਖੋਗੇ ਫਰਕ लो अवेयरनेस कैंपेन ਹੋਈ ਜੀਆਂ ਕਿ ਅਵੇਰਨੈਸ ਵੀ ਕਰਨੀ ਹੈ ਜੀ ਟ੍ਰੈਫਿਕ ਰੈਗੂਲੇਸ਼ਨ ਨੂੰ ਮੇਨ ਪ੍ਰਾਇਰੀਟੀ ਦੇ ਰਹੇ ਆ ਆਪਾਂ ਮੋਰ ਥੈਨ ਵਾਇਲੇਸ਼ਨ so that ਲੋਕ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਸਕਣ ਔਰ ਕਈ ਦਿੱਕਤਾਂ ਹੈਗੀਆਂ ਇਨਕ੍ਰੋਚਮੈਂਟ ਹੈ ਉਹ ਕਾਰਪੋਰੇਸ਼ਨ ਨਾਲ ਸਾਡਾ ਡਿਸਕਸ਼ਨ ਹੋਇਆ ਹੈ ਸੀਸੀਟੀਵੀ ਕੈਮਰੇ ਲਵਾ ਰਹੇ ਆ ਔਰ ਸਟਰੀਟ ਲਾਈਟਸ ਦਾ ਵੀ ਸਾਰੀ ਲਿਸਟ ਉਹਨਾਂ ਨੂੰ ਦਿੱਤੀ ਜਿਹੜੀਆਂ ਖਰਾਬ ਨੇ ਤੇ ਨਵੀਆਂ ਲਵਾਉਣੇ ਚਾਹੁੰਦੇ ਆ ਕਿਉਂਕਿ ਨੇਰੇ ਦਾ ਵੀ ਕ੍ਰਾਈਮ ਨਾਲ ਤੇ ਟ੍ਰੈਫਿਕ ਨਾਲ ਸਿੱਧਾ ਇੱਕ ਤਾਲਮਿਲ ਮਤੈ ਉਹਦਾ ਇਫੈਕਟ ਆਉਂਦਾ। ਜੀ। ਥੈਂਕ ਯੂ ਜੀ।